ਮੇਰਾ ਨਾਮ ਜੀ ਗੁਰਪ੍ਰਸੰਨ ਸਿੰਘ ਜੀ ਭੋਲਾ, ਪਿੰਡ ਦਾਦੂਵਾਲ।
ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ
ਹਾਂਜੀ।
ਸਵਾਲ ਕਰਨਾ। ਹਾਂਜੀ ਭਾਈ, ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਜ਼ੋਨ ਵਲਟੋਹਾ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਜੇ ਅਹ, ਐਲਾਨਿਆ ਗਿਆ ਉਮੀਦਵਾਰ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਾਨੂੰ ਆਮ ਆਦਮੀ ਪਾਰਟੀ ਜ਼ੋਨ ਵਲਟੋਹਾ ਉਮੀਦਵਾਰ ਐਲਾਨਿਆ ਗਿਆ ਆ ਤੇ ਚੰਗੀ ਸੋਚ ਆ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੀ, ਸਰਦਾਰ ਐਮਐਲਏ ਸਰਵਣ ਸਿੰਘ ਧੁੰਨ ਚੇਅਰਮੈਨ ਸਾਹਿਬ ਸਾਡੇ, ਤੇ ਅਸੀਂ ਵੱਡੀ ਅਮ, ਆਪਣਾ ਲੀਡ ਨਾਲ ਜਿਹੜੀ ਇਹ ਸੀਟ ਜਿੱਤਾਂਗੇ ਤੇ ਸ- ਸਰਕਾਰ ਦੀ ਝੋਲੀ ਪਾਵਾਂਗੇ। ਹਾਂ, ਧੰਨਵਾਦ ਕਰਦੇ ਜੀ ਆਇਆਂ ਨੂੰ ਸਾਰਿਆਂ ਨੂੰ ਅੱਜ।
ਹਾਂਜੀ ਚੇਅਰਮੈਨ ਸਾਹਿਬ, ਅੱਜ ਮੀਟਿੰਗ ਆਮ ਆਦਮੀ ਪਾਰਟੀ ਦੀ ਹੋਈ ਹੈ ਜੀ, ਅੱਗੇ ਮੀਟਿੰਗ ਹੈ ਸੁਰ ਸਿੰਘ ਜ਼ੋਨ ਤੇ ਵਲਟੋਹਾ ਜ਼ੋਨ ਦੇ ਵਿੱਚ ਇਲੈਕਸ਼ਨ ਆ, ਕੀ ਵਿਚਾਰ ਚਰਚਾ ਹੋਈ?
ਵੇਖੋ ਜੀ, ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚ, ਔਰ ਜਿੱਥੇ ਹਲਕਾ ਖੇਮਕਰਨ ਦੀ ਗੱਲ ਕਰੀਏ ਤੇ ਸੁਰ ਸਿੰਘ ਜ਼ੋਨ ਤੋਂ ਔਰ ਇਧਰਲੇ ਸਾਡੇ ਵਲਟੋਹਾ ਜ਼ੋਨ ਤੋਂ ਅਹ, ਚੋਣਾਂ ਹੋ ਰਹੀਆਂ ਨੇ, ਔਰ ਸਾਡੇ ਉਮੀਦਵਾਰ ਮੇਰੇ ਵੱਡੇ ਭਰਾ ਸਰਦਾਰ ਗੁਰਪ੍ਰਸੰਨ ਸਿੰਘ ਜੀ ਭੋਲਾ ਭਾਜੀ ਆੜ੍ਹਤੀਆ ਸਾਹਿਬ ਉਹ ਨੇ, ਔਰ ਨਾਲ ਬਲਦੇਵ ਸਿੰਘ ਜੀ ਨੇ, ਬਲਾਕ ਸੰਮਤੀ ਦੇ ਉਮੀਦਵਾਰ ਨੇ। ਔਰ ਜਿੱਥੇ ਗੱਲ ਕੀਤੀ ਜਾਵੇ, ਤਕਰੀਬਨ ਸਾਰੇ ਲੋਕ ਹੀ ਇਸ ਗੱਲ ਤੇ ਵੀ ਖੁਸ਼ ਨੇ ਕਿ ਵੋਟਾਂ ਪੈ ਰਹੀਆਂ ਨੇ ਔਰ ਤਿਆਰ ਨੇ ਵੋਟਾਂ ਪਾਉਣ ਨੂੰ, ਔਰ ਉਹ ਵਾਰ-ਵਾਰ ਫੋਨ ਵੀ ਕਰ ਰਹੇ, ਕਹਿ ਰਹੇ ਕਿ ਤੁਸੀਂ ਬੇਫਿਕਰ ਹੋ ਜਾਓ, ਸਾਡੇ ਵੱਲ ਤਾਂ ਆਉਣ ਦੀ ਲੋੜ ਨਹੀਂ। ਔਰ ਇਹ ਬੜੇ ਵੱਡੇ ਮਾਰਜਨ ਦੇ ਨਾਲ ਇਹ ਦੋਵੇਂ ਸੀਟਾਂ ਜਿਹੜੀਆਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਈਆਂ ਜਾਣਗੀਆਂ, ਔਰ ਲੋਕਾਂ ਦਾ ਰੁਝਾਨ ਜਿਹੜਾ ਉਹ ਆਮ ਆਦਮੀ ਪਾਰਟੀ, ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦੇ ਕੀਤੇ ਹੋਏ ਕੰਮਾਂ ਵੱਲ ਜਾ ਰਿਹਾ ਕਿ ਉਹਨਾਂ ਵਾਕਈ ਕੰਮ ਉਹ ਕੀਤੇ ਨੇ ਤੇ ਵੋਟਾਂ ਜਿਹੜੀਆਂ ਕੰਮਾਂ ਦੇ ਆਧਾਰ ਤੇ ਪੈਣਗੀਆਂ।
ਇਹ ਲੱਗਦਾ ਕਿ ਚੋਣ ਆਪਣੇ ਹਲਕੇ ਤਰਤਾਲੀ ਪਿੰਡਾਂ ਦੇ ਵਿੱਚ ਹੋਵੇਗੀ, ਕਿਉਂਕਿ ਉਧਰ ਵੀ ਸੁਰ ਸਿੰਘ ਹੀ ਆਪਣੇ ਬਲਾਕ ਦੀ ਗੱਲ ਕਰਦੇ ਇਹ ਤਰਦੀਪ ਵਲਟੋਹੇ ਦੀ, ਤੇ ਲੱਗਦਾ ਕਿ ਇਹ ਚੋਣ ਜਿਹੜੀ ਸਤਾਈ ਦਾ ਮੁੱਢ ਬੰਨ੍ਹ ਸਕਦੀ ਹੈ, ਕਿਉਂਕਿ ਕਾਫੀ ਪਿੰਡਾਂ ਦੇ ਵਿੱਚ ਚੋਣ ਹੈ ਤੇ ਵੋਟਾਂ ਵੀ ਉੱਥੋਂ ਨਿਕਲ ਸਕਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਅੱਗੇ ਵੀ ਇਸੇ ਤਰ੍ਹਾਂ ਹੀ ਜਿਵੇਂ ਜਿਮਨੀ ਚੋਣ ਤਰਨਤਾਰਨ ਜਿੱਤੀ ਸੀ, ਉਹਨੇ ਵੀ ਫਾਈਨਲ ਜਿਹੜਾ ਤੁਹਾਨੂੰ- ਤੁਹਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ ਹੈ। ਔਰ ਇਸ ਵਾਸਤੇ ਜਿਹੜੀ ਇਹ ਚੋਣ ਆ, ਇਹਦੇ ਚੋਣ ਨੇ ਬੜਾ ਵੱਡਾ ਮੁੱਢ ਬੰਨ- ਬੰਨ੍ਹਣਾ ਹੈ ਔਰ ਬੰਨ੍ਹਿਆ ਪਿਆ ਹੈ ਮੁੱਢ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਿੰਨੇ ਵਿਕਾਸ ਕਾਰਜ ਪਿੰਡਾਂ ਦੇ ਵਿੱਚ ਕੀਤੇ ਗਏ ਨੇ, ਜਿੰਨੀਆਂ ਅਹ, ਗ੍ਰਾਂਟਾਂ ਦਿੱਤੀਆਂ ਗਈਆਂ ਨੇ, ਗਲੀਆਂ ਨਾਲੀਆਂ ਸਰਪੰਚਾਂ ਨੇ ਬਣਾਈਆਂ ਨੇ, ਉਹ ਪਿੰਡਾਂ ਦੇ ਵਿਕਾਸਾਂ ਦੇ ਤੌਰ ਤੇ ਵੀ ਪਿੰਡ ਵਾਲੇ ਖੁਸ਼ ਨੇ ਕਿ ਵਾਕਈ ਵਿਕਾਸ ਪਹਿਲੀ ਸਰਕਾਰ ਹੀ ਆਣ ਕੇ ਕਰਦੀ ਪਈ ਆ, ਔਰ ਉਸ ਆਧਾਰ ਤੇ ਜਿਹੜਾ ਇਹ ਆ, ਇਹ ਜਿੱਤਿਆ ਹੋਇਆ ਮੈਚ ਆ। ਸੋ ਇਸ ਵਾਸਤੇ ਇਹ ਅਮ, ਤੁਸੀਂ ਦੇਖਿਓ, ਚੌਦਾਂ ਨੂੰ ਵੋਟਾਂ ਪੈਣਗੀਆਂ ਔਰ ਸਤਾਰਾਂ ਤਰੀਕ ਨੂੰ ਜਿੱਤਿਆ, ਬੜੀ ਵੱਡੇ ਮਾਰਜਨ ਨਾਲ ਇੱਕ ਤਰਫਾ ਜਿੱਤ ਹੋ ਕੇ ਤੁਹਾਡੇ ਸਾਹਮਣੇ ਆਵੇਗੀ।
ਤੁਸੀਂ ਵੀਰ ਜੀ ਪਾਰਟੀ ਦੀ ਹੋਈ ਹੈ ਜੀ, ਐਮਐਲਏ ਸਾਹਿਬ ਮੌਜੂਦ ਰਹੇ ਆ, ਲੀਡਰਸ਼ਿਪ ਮੌਜੂਦ ਰਹੀ ਜੀ, ਕੀ ਵਿਚਾਰ ਚਰਚਾ ਹੋਈ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ?
ਅੱਜ ਹਲਕਾ ਖੇਮਕਰਨ ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੀ ਇਲੈਕਸ਼ਨ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਅਸੀਂ ਹਲਕਾ ਖੇਮਕਰਨ ਦੇ ਬਲਾਕ ਵਲਟੋਹਾ ਦੇ ਜਿਹੜੇ ਸਾਡੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਅਹੁਦੇਦਾਰ ਸੀ, ਉਹਨਾਂ ਨਾਲ ਬੈਠ ਕੇ ਅਗਲੀ ਰਣਨੀਤੀ ਤਿਆਰ ਕੀਤੀ ਹੈ ਕਿ ਕਿਵੇਂ ਇਲੈਕਸ਼ਨ ਲੜਨਾ ਹੈ ਔਰ ਇਲੈਕਸ਼ਨ ਦੇ ਵਿੱਚ ਕਿੱਦਾਂ ਜਿਹੜੀ ਵੱਡੀ ਜਿੱਤ ਪ੍ਰਾਪਤ ਕਰਨੀ ਹੈ।
ਦੂਜੇ ਪਾਸੇ ਜੀ ਅਕਾਲੀ ਦਲ ਹੈ, ਕਿਉਂਕਿ ਕਾਂਗਰਸ ਨੇ ਬਾਈਕਾਟ ਕਰ ਦਿੱਤਾ ਹੈ, ਕਿਸ ਤਰ੍ਹਾਂ ਦਾ ਮੁਕਾਬਲਾ ਅਹ, ਦੋਵਾਂ ਪਾਰਟੀਆਂ ਦੇ ਵਿੱਚ ਦੇਖਦੇ ਹੋ?
ਕਾਂਗਰਸ ਦਾ ਦੋ ਹਜ਼ਾਰ ਬਾਈ ਵਿੱਚ ਵੀ ਜ਼ਮਾਨਤ ਜ਼ਬਤ ਹੋਈ ਸੀ ਔਰ ਉਹਨਾਂ ਦਾ ਚਾਹੁੰਦੇ ਨਹੀਂ ਇਲੈਕਸ਼ਨ ਲੜਨਾ, ਉਹਨਾਂ ਦਾ ਬਹਾਨਾ ਚਾਹੀਦਾ, ਬਹਾਨਾ ਮਿਲ ਗਿਆ।
ਤੇ ਅਕਾਲੀ ਦਲ ਵਾਲੇ ਵੀ ਪਤਾ ਨਹੀਂ ਕਿੱਦਾਂ ਗਲਤੀ ਨਾਲ ਇੱਕ ਦੋ ਪੇਪਰ ਉਹਨਾਂ ਦੇ ਰਹਿ ਗਏ। ਕੁਝ ਜਗ੍ਹਾ ਤੇ ਕੱਲ ਉਹਨਾਂ ਦੇ ਫੋਨ ਆ ਰਹੇ ਸੀ ਕਿ ਭਾਜੀ ਸਾਡੇ ਪੇਪਰ ਰਹਿ ਗਏ, ਪਰ ਅਸੀਂ ਤਾਂ ਇੰਨੇ ਕਾਗਜ਼ ਘੱਟ ਭਰੇ ਸੀ, ਸਾਡੇ ਗੱਲ ਤਾਂ ਫਿਰ ਸਿਆਪਾ ਪੈ ਗਿਆ, ਸਾਨੂੰ ਇਲੈਕਸ਼ਨ ਲੜਨੀ ਪੈਣੀ ਆ। ਹਾਲਾਂਕਿ ਉਹ ਖੁਦ ਦੱਸ ਰਹੇ ਨੇ ਕਿ ਅਸੀਂ ਤਾਂ ਦੋ ਪੇਪਰ ਘੱਟ ਭਰ ਕੇ ਆਏ ਸੀ, ਪਰ ਫਿਰ ਵੀ ਪਤਾ ਨਹੀਂ ਕਿੱਦਾਂ ਆਰਓ ਨੇ ਸਾਡੇ ਪੇਪਰ ਐਕਸੈਪਟ ਕਰ ਲਏ ਤੇ ਅਸੀਂ ਤਾਂ ਐਕਸ਼ਨ ਇਲੈਕਸ਼ਨ ਲੜਦੀ ਨਹੀਂ ਸੀ। ਬਸ ਆ ਜਿਹੜੇ ਦੋ ਤਿੰਨ ਪੇਪਰ ਬਚੇ, ਉਹ ਵੀ ਕਿਤੇ ਗਲਤੀ ਨਾਲ ਉਹਨਾਂ ਦੇ ਰਹਿ ਗਏ ਨੇ। ਉਹ ਇਲੈਕਸ਼ਨ ਲੜਨਾ ਨਹੀਂ ਸੀ ਚਾਹੁੰਦੇ, ਸਿਰਫ ਔਰ ਸਿਰਫ ਇੱਕ ਸਰਕਾਰ ਦੇ ਉੱਤੇ ਭਾਂਡਾ ਭੰਨਣਾ ਚਾਹੁੰਦੇ ਸੀ। ਉਹ ਇਲੈਕਸ਼ਨ ਦੀ ਦੌੜ ਵਿੱਚ ਐ ਨਹੀਂ ਸੀ।
ਹਲਕੇ ਖੇਮਕਰਨ ਦੇ ਵਿੱਚ ਸਰਗਰਮੀ ਜਿਹੜੀ ਸਿਆਸਤ ਦੀ ਵਧੀ ਰਹਿੰਦੀ ਹੈ, ਲੱਗਦਾ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ ਸਤਾਈ ਦਾ ਕਾਫੀ ਅਹ, ਤੱਕ ਮੁੱਢ ਬੰਨ੍ਹਦੀ ਦਿਖਾਈ ਦਿੰਦੀ ਹੈ, ਕਿਉਂਕਿ ਤਰਤਾਲੀ ਪਿੰਡ ਪੈਂਦੇ ਨੇ ਉਹਦੇ ਵਿੱਚ ਆਪਣੇ।
ਬਿਲਕੁਲ ਜੀ, ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਨੇ, ਲੋਕ ਕੀ ਫਤਵਾ ਦਿੰਦੇ ਉਹ ਤੋਂ ਪਤਾ ਲੱਗਦਾ। ਹੁਣ ਜਿਹੜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਨੇ, ਇਹ ਲੋਕਾਂ ਦਾ ਫਤਵਾ ਹੈ ਔਰ ਸਾਨੂੰ ਉਮੀਦ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਪਿਛਲੇ ਸਾਢੇ ਤਿੰਨ ਸਾਲ ਜ਼ਬਰਦਸਤ ਵਿਕਾਸ ਕੀਤਾ, ਚਾਹੇ ਉਹ ਸੜਕਾਂ ਦਾ ਹੋਵੇ, ਚਾਹੇ ਉਹ ਨਹਿਰੀ ਪਾਣੀ ਦਾ ਹੋਵੇ, ਚਾਹੇ ਬਿਜਲੀ ਫ੍ਰੀ ਦਾ ਹੋਵੇ, ਸਿਹਤ ਸੇਵਾਵਾਂ ਦਾ ਹੋਵੇ, ਐਜੂਕੇਸ਼ਨ ਦਾ ਹੋਵੇ, ਉਹ ਬੜੇ ਵੱਡੇ ਪੱਧਰ ਤੇ ਕੀਤਾ ਹੈ। ਔਰ ਸਾਡਾ ਇੱਕੋ ਇੱਕ ਗੱਲ ਸੀ ਕਿ ਅਸੀਂ ਵਿਕਾਸ ਦੇ ਨਾਂ ਤੇ ਵੋਟ ਮੰਗਾਂਗੇ ਔਰ ਅੱਜ ਵੀ ਸਾਡੇ ਗੁਰਪ੍ਰਸੰਨ ਜੀ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਆ ਔਰ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਕਿ ਜੇਕਰ ਸਾਡੇ ਤਿੰਨ ਸਾਲ ਦਾ ਵਧੀਆ ਕਾਰਜਕਾਲ ਹੈ ਤੇ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ।
ਇੱਕ ਚੇਅਰਮੈਨ ਚੇਅਰਮੈਨ ਸਾਹਿਬ, ਇਹਨਾਂ ਤੋਂ ਆਊਟ ਸਵਾਲ ਹੈ ਕਿ ਪੰਥ ਦੇ ਨਾਮ ਤੇ ਸਿਆਸਤ ਜਿਹੜੀ ਤੁਰਦੀ ਹੈ, ਕਿਉਂਕਿ ਅਕਾਲੀ ਦਲ ਵੀ ਪੰਥ ਦੀ ਗੱਲ ਕਰਦਾ ਹੈ, ਵਾਰਿਸ ਪੰਜਾਬ ਦੇ ਵੀ ਕਰਦੇ ਆ, ਲੱਗਦਾ ਕਿ ਪੰਥ ਦੇ ਨਾਮ ਤੇ ਸਿਆਸਤ ਕਿੰਨੀ ਕੁ ਜਾਇਜ਼ ਹੈ ਪੰਜਾਬ ਦੇ?
ਨਹੀਂ, ਇਹ ਤਾਂ ਵੇਖੋ, ਮੈਂ ਕਹਿੰਦਾ ਕਿ ਅਸੀਂ ਪਹਿਲਾਂ ਵੀ ਪਿਛਲੇ ਸੱਤਰ ਸਾਲ ਤੋਂ ਸਾਨੂੰ ਬਾਦਲ ਕਿਆਂ ਨੇ ਪੰਥ ਦੇ ਨਾਂ ਤੇ ਗੁੰਮਰਾਹ ਕਰਕੇ ਰੱਖਿਆ, ਪਰ ਹੁਣ ਸੈਂਟਰ ਸਰਕਾਰ ਨੂੰ ਲੱਗਿਆ ਕਿ ਉਹ ਇੱਕ ਚੱਲੇ ਹੋਏ ਕਾਰਤੂਸ ਹੋ ਗਈ ਹੈ ਬਾਦਲ ਫੈਮਿਲੀ, ਉਹਨਾਂ ਨੇ ਇੱਕ ਨਵਾਂ ਬਾਦਲ ਪੈਦਾ ਕਰਕੇ ਔਰ ਸਾਡੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ। ਪਰ ਅੱਜ ਦੀ ਤਰੀਕ ਵਿੱਚ ਜਿਹੜੀ ਸਾਡੀ ਜਨਰੇਸ਼ਨ ਪੜ੍ਹੀ ਲਿਖੀ ਆ, ਉਹ ਜਿਹੜੀ ਵੋਟ ਹੈ ਉਹ ਵਿਕਾਸ ਦੇ ਨਾਮ ਤੇ ਦੇਵੇਗੀ। ਜਿਹੜੀ ਪਾਰਟੀ ਲੋਕਾਂ ਦੇ ਵਿਕਾਸ ਕਰੇਗੀ, ਜਿਸ ਕੰਮ ਲਈ ਸਰਕਾਰਾਂ ਚੁਣੀਆਂ ਜਾਂਦੀਆਂ ਨੇ, ਜੇਕਰ ਉਹ ਕੰਮ ਸਰਕਾਰਾਂ ਕਰਨਗੀਆਂ ਤਾਂ ਲੋਕ ਵੋਟ ਦੇਣਗੇ।
ਧੰਨਵਾਦ ਜੀ। ਵੇਖਿਓ ਇੱਥੇ। ਹਾਂਜੀ ਐਮਐਲਏ ਸਾਹਿਬ, ਅੱਜ ਮੀਟਿੰਗ ਕੀਤੀ ਗਈ ਹੈ ਜੀ ਆਮ ਆਦਮੀ ਪਾਰਟੀ ਜਿੰਨੇ ਵੀ ਸਰਪੰਚ ਹੈ ਆਪਣੇ ਬਲਾਕ ਦੇ ਸਾਰੇ, ਕੀ ਵਿਚਾਰ ਚਰਚਾ ਹੋਈ ਹੈ?
ਵੀਰੇ, ਅੱਜ ਜਿਹੜੀ ਆਪਣੀ ਚੋਣ ਹੋਣ ਜਾ ਰਹੀ ਆ ਵਲਟੋਹਾ ਜ਼ਿਲ੍ਹਾ ਪ੍ਰੀਸ਼ਦ ਤੇ ਦਾਸੂਵਾਲ ਜਿਹੜੀ ਬਲਾਕ ਸੰਮਤੀ, ਉਹਦੀ ਮੇਰੇ ਵੀਰ ਮੀਟਿੰਗ ਰੱਖੀ ਸੀ। ਜਿਹੜੇ ਤਰਤਾਲੀ ਪਿੰਡ ਜਿਹੜੇ ਇਸ ਜ਼ੋਨ ਚ ਆਉਂਦੇ ਆ, ਉਹ ਸਾਰੇ ਹੀ ਸਰਪੰਚ ਸਾਹਿਬਾਨਾਂ ਨੂੰ, ਮੋਹਤਬਰ ਸੱਜਣਾਂ ਨੂੰ ਬੁਲਾਇਆ ਸੀ, ਉਹਨਾਂ ਦੀਆਂ ਡਿਊਟੀਆਂ ਲਾਈਆਂ ਤੇ ਉਹਨਾਂ ਨੂੰ ਕਿਹਾ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤਕੜੇ ਹੋ ਕੇ ਜਿਹੜੀ ਇਹ ਸੀਟ ਆਪਾਂ ਜਿੱਤਣੀ ਹੈ ਤੇ ਪਾਰਟੀ ਦੀ ਝੋਲੀ 'ਚ ਪਾਉਣੀ ਹੈ।
ਕਾਂਗਰਸ ਨੇ ਜੀ ਬਾਈਕਾਟ ਕਰਤਾ ਚੋਣਾਂ ਦਾ, ਪਹਿਲਾਂ ਨਾਮਜ਼ਦਗੀਆਂ ਦਾਖਲ ਕਰਾਈਆਂ, ਮਨਜ਼ੂਰ ਵੀ ਹੋਈਆਂ, ਬਾਈਕਾਟ ਕਰਤਾ ਉਸ ਨੂੰ।
ਮੇਰੇ ਵੀਰ, ਉਹ ਤੇ ਉਹਨਾਂ ਦੀ ਪਾਰਟੀ ਦਾ ਬ੍ਰਦਰ ਫੈਸਲਾ, ਵੇਖੋ ਉਹ ਅਗਲਿਆਂ ਦੀ ਮਰਜ਼ੀ ਹੈ।
ਉਹਨਾਂ ਦਾ ਕਹਿਣਾ ਇਹਨਾਂ ਮੌਜੂਦਾ ਸਰਕਾਰ ਦੀਆਂ ਜਿਹੜੀਆਂ ਧੱਕੇਸ਼ਾਹੀਆਂ ਦਾ ਕਰਕੇ।
ਸਾਡੇ ਵੱਲੋਂ ਤੇ ਵੀਰੇ ਖੁੱਲਾ ਸੱਦਾ ਸੀ। ਹੁਣ ਚਲੋ ਜੇ ਧੱਕੇਸ਼ਾਹੀ, ਇੱਥੇ ਤੇ ਕੋਈ ਨਹੀਂ ਧੱਕੇਸ਼ਾਹੀ ਹੋਈ, ਇਹ ਤਾਂ ਕਾਗਜ਼ ਉਹਨਾਂ ਦੇ ਪੂਰੇ ਜਿਹੜੇ ਸਹੀ ਪਾਏ ਗਏ ਸੀ। ਜੇ ਉਹ ਲੜਨੀ ਚਾਹੁੰਦੇ ਤੇ ਲੜ ਸਕਦੇ ਸੀ, ਪਰ ਜੇ ਚਲੋ ਉਹਨਾਂ ਨੇ ਬਾਈਕਾਟ ਕੀਤੇ ਵੀਰੇ, ਉਹਨਾਂ ਦਾ ਨਿੱਜੀ ਫੈਸਲਾ, ਉਹਦੇ ਬਾਰੇ ਮੈਂ ਕੋਈ ਗੱਲ ਨਹੀਂ ਕਹਿ ਸਕਦਾ ਉਹਨਾਂ ਨੇ ਕਿਉਂ ਕੀਤਾ ਹੈ।
ਜਾਂ ਕਿਸ ਕਾਰਨਾਂ ਕਰਕੇ ਕੀਤਾ, ਉਹਦਾ ਜਵਾਬ ਤਾਂ ਉਹ ਦੇ ਸਕਦੇ ਆ। ਅਸੀਂ ਤਾਂ ਆਪਣੀ ਜਿਹੜੀ ਲੜਾਈ ਉਹ ਡਟ ਕੇ ਲੜਨੀ ਆ।
ਦੂਜੇ ਪਾਸੇ ਅਹ, ਸਿੱਧੇ ਤੌਰ ਤੇ ਮੁਕਾਬਲਾ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਕਿੱਥੇ ਕੁ ਮੁਕਾਬਲਾ ਖੜਾ ਦੋਨਾਂ ਪਾਰਟੀਆਂ ਦਾ ਦੇਖਦੇ ਹੋ?
ਵੀਰੇ ਬੈ ਫੱਟੇ ਚੱਕ ਦਿਆਂਗੇ, ਕੋਈ ਮੁਕਾਬਲਾ ਨਹੀਂ ਹੈਗਾ। ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਪਤਾ ਕਿ ਜਿਹੜੇ ਇਹ ਬੰਦੇ ਆ ਇਹਨਾਂ ਨੇ ਪਿਛਲੇ ਸਮੇਂ 'ਚ ਕੀ ਕੀਤਾ, ਇਹਨਾਂ ਨੇ ਲੋਕਾਂ ਦਾ ਕਿੰਨਾ ਨੁਕਸਾਨ ਕੀਤਾ। ਲੋਕ ਕਦੀ ਵੀ ਉਹਨਾਂ ਨੂੰ ਵੋਟ ਨਹੀਂ ਪਾਉਣਗੇ। ਬੜੀ ਵੱਡੀ ਜਿਹੜੀ ਜਿੱਤ ਹੈ ਇੱਥੋਂ ਪ੍ਰਾਪਤ ਕਰਾਂਗੇ।
ਉਧਰ ਵਿਰਸਾ ਹੋ ਵਲਟੋਹਾ ਵੀ ਕਹਿੰਦਾ ਫੱਟੇ ਚੱਕਦੇ ਨੇ।
ਉਹ ਵੀਰੇ ਉਹ ਤਾਂ ਉਹਦੇ ਆਪ ਦੇ ਫੱਟੇ ਚੱਕੇ ਪਏ ਆ, ਕੋਈ ਗੱਲ ਨਹੀਂ। ਉਹ ਤਾਂ ਹਮੇਸ਼ਾ ਹੀ ਦਮ ਗਜੇ ਜਿਹੜਾ ਉਹ ਮਾਰਦਾ ਰਹਿੰਦਾ, ਉਹਦਾ ਉਹਦਾ ਤਾਂ ਇੱਕ ਸੁਭਾਅ ਆ, ਆਦਤ ਆ, ਉਹ ਆਦਤ ਤੋਂ ਮਜਬੂਰ ਆ।
ਇੱਕ ਨਾ
ਤੇ ਕੋਈ ਗੱਲ ਨਹੀਂ ਵੀਰੋ, ਆ ਚਾਰ ਦਿਨ ਰਹਿ ਗਏ ਆ, ਚੌਵਾਂ ਦਿਨਾਂ ਬਾਅਦ ਵੋਟਾਂ ਪਾਣੀਆਂ, ਰਿਜ਼ਲਟ ਤੁਹਾਡੇ ਸਾਹਮਣੇ ਹੋਣੇ ਆ।
ਇੱਕ ਐਮਐਲਏ ਸਾਹਿਬ, ਜਿਹੜੀ ਭਿੱਖੀਵਿੰਡ ਦੇ ਵਿੱਚ ਉਦੋਂ ਵੀ ਆਪਾਂ ਗੱਲਬਾਤ ਕੀਤੀ ਉਹਦੇ ਬਾਰੇ ਅੱਜ ਸੰਬੋਧਨ ਦੌਰਾਨ ਤੁਸੀਂ ਕਿਹਾ ਕਿ ਅਕਾਲੀ ਦਲ ਨੇ ਪਲੈਨਿੰਗ ਤਹਿਤ ਉਹ ਕੀਤਾ ਵਾ ਕਿ ਗੁੰਡੇ ਇਕੱਠੇ ਕੀਤੇ ਸੀ, ਉਸ ਬਾਰੇ ਕੀ?
ਮੇਰੇ ਵੀਰ ਇਹ 'ਚ ਨੋ ਡਾਊਟ ਇੱਕ ਪੈਲਸ ਦੇ ਵਿੱਚ ਤੁਸੀਂ ਮੈਨੂੰ ਇਹ ਗੱਲ ਦੱਸੋ, ਜਦੋਂ ਆਪਾਂ ਪੇਪਰ ਦਾਖਲ ਕਰਦੇ ਆ ਜਾਂ ਪੇਪਰ ਭਰਦੇ ਆ, ਉਦੋਂ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਪੇਪਰ ਭਰਨੇ ਹੁੰਦੇ ਆ। ਜਿੰਨੇ ਪੇਪਰ ਭਰਨੇ ਹੁੰਦੇ ਉਹ ਸਿੱਧਾ ਆਪਦੇ ਬਲਾਕ 'ਚ ਜਾਂਦਾ। ਉੱਥੇ ਪੈਲਸ ਦੇ ਵਿੱਚ ਤਿੰਨ ਵਜੇ ਤੋਂ ਦਸ ਮਿੰਟ ਪਹਿਲਾਂ ਤੱਕ ਪੈਲਸ 'ਚ ਬੰਦੇ ਇਕੱਠੇ ਕਰਦੇ ਰਹੇ। ਉੱਥੇ ਬੰਦੇ ਇਕੱਠੇ ਕਰਨ ਦਾ ਮਤਲਬ ਮੈਨੂੰ ਦੱਸੋ ਤੁਕ ਕੀ ਬਣਦੀ ਸੀ? ਪੇਪਰ ਭਰਨੇ, ਪੇਪਰ ਤਾਂ ਜਿਹੜੇ ਉਮੀਦਵਾਰ ਨੇ ਚੋਣ ਲੜਨੀ ਉਹ ਲੈ ਕੇ ਜਾਂਦਾ, ਉਹ ਆਪਣੇ ਪੇਪਰ ਦਾਖਲ ਕਰਾਉਂਦਾ। ਬੰਦੇ ਇਕੱਠੇ ਕਰਕੇ ਪੂਰੀ ਪਲੈਨਿੰਗ ਤਹਿਤ ਸੀ ਕਿ ਅਸੀਂ ਜਿਹੜਾ ਸਰਕਾਰ ਦੇ ਸਿਰ ਭਾਂਡਾ ਭੰਨ ਕੇ ਸਰਕਾਰ ਨੇ ਸਾਨੂੰ ਕਾਗਜ਼ ਨਹੀਂ ਦਾਖਲ ਕਰਨ ਦਿੱਤੇ, ਭੱਜਣਾ ਚਾਹੁੰਦੇ, ਇਲੈਕਸ਼ਨ ਛੱਡਣਾ ਚਾਹੁੰਦੇ ਸੀ।
ਤੇ ਵੋਟਰਾਂ ਨੂੰ ਜਿਹੜਾ ਅੱਜ ਕੀ ਸੁਨੇਹਾ ਸਾਰੇ ਜਿੰਨੇ ਵੀ ਪਿੰਡਾਂ ਦੇ ਆਉਂਦੇ ਨੇ?
ਮੇਰੀ ਵੀਰੇ ਇਹੀ ਅਪੀਲ ਆ ਵੋਟਰਾਂ ਨੂੰ ਕਿ ਭਰਾਓ, ਜਿਹੜੀਆਂ ਅਸੀਂ ਵੋਟਾਂ ਵਾ, ਅਸੀਂ ਵੋਟਾਂ ਵਿਕਾਸ ਦੇ ਨਾਂ ਤੇ ਮੰਗਣੀਆਂ, ਅਸੀਂ ਵੋਟਾਂ ਸਰਕਾਰ ਦੇ ਕੀਤੇ ਹੋਏ ਕੰਮਾਂ ਤੇ ਮੰਗਣੀਆਂ, ਅਸੀਂ ਵੋਟਾਂ ਜਿਹੜੀਆਂ ਜਿਹੜੇ ਮੁਹੱਲਾ ਕਲੀਨਿਕ ਬਣਾਏ ਉਹਨਾਂ ਦੇ ਨਾਂ ਤੇ ਮੰਗਣੀਆਂ, ਅਸੀਂ ਵੋਟਾਂ ਸੜਕਾਂ ਦੇ ਨਾਂ ਤੇ ਮੰਗਣੀਆਂ, ਅਸੀਂ ਪਿੰਡਾਂ 'ਚ ਹੋ ਰਿਹਾ ਵਿਕਾਸ ਦੇ ਨਾਂ ਤੇ ਵੋਟਾਂ ਲੈਣੀਆਂ। ਤਾਂ ਜਿਹੜੀ ਸਰਕਾਰ ਨੇ ਵੀਰੋ, ਚਾਹੇ ਪਾਣੀਆਂ ਦਾ ਮਸਲਾ ਹੋਵੇ, ਚਾਹੇ ਖੇਤਾਂ ਨੂੰ ਜਾਂਦੇ ਨਹਿਰੀ ਪਾਣੀ ਦੀ ਗੱਲ ਹੋਵੇ, ਬਿਜਲੀ ਦੀ ਗੱਲ ਹੋਵੇ, ਅਸੀਂ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਸਰਕਾਰ ਨੇ ਪ੍ਰੋਵਾਈਡ ਕਰਵਾਈਆਂ ਉਹਦੇ ਨਾਂ ਤੇ ਵੋਟਾਂ ਮੰਗਣੀਆਂ। ਤੇ ਮੇਰੀ ਇਹੀ ਅਪੀਲ ਹੈ, ਇਹੀ ਬੇਨਤੀ ਹੈ ਸਾਰੇ ਆਪਣੇ ਹਲਕੇ ਦੇ ਭਰਾਵਾਂ ਨੂੰ, ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਸਾਡੇ ਇੱਥੋਂ ਗੁਰਪ੍ਰਸਰਨ ਜੀ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਆ, ਬਲਦੇਵ ਸਿੰਘ ਜੀ ਬਲਾਕ ਸੰਮਤੀ ਲੜ ਰਹੇ ਆ, ਆਪਣਾ ਇੱਕ ਇੱਕ ਵੋਟ ਜਿਹੜਾ ਝਾੜੂ ਚੋਣ ਨਿਸ਼ਾਨ ਤੇ ਪਾ ਕੇ ਇਹਨਾਂ ਉਮੀਦਵਾਰਾਂ ਨੂੰ ਕਾਮਯਾਬ ਬਣਾਓ। ਬਹੁਤ ਬਹੁਤ ਧੰਨਵਾਦ।
ਚੇਅਰਮੈਨ।
ਰਾਜਨੀਤੀ ਆ ਉਹ ਰਾਜਨੀਤੀ ਦੀ ਤਰ੍ਹਾਂ ਕੀਤੀ ਜਾਵੇ। ਸੋ ਮੇਰੀ ਇਹੀ ਤੁਹਾਨੂੰ ਬੇਨਤੀ ਹੈ, ਕੱਲ ਦਾ ਇੱਕ ਹੋਰ ਬਹੁਤ ਵੱਡਾ ਫੈਸਲਾ ਜਿਹੜਾ ਰਾਤ ਦਾ ਤੁਸੀਂ ਪੜ੍ਹਿਆ ਹੋਊਗਾ।
ਸੋ ਸਭ ਤੋਂ ਪਹਿਲਾਂ ਫਤਿਹ ਸਾਂਝ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਜਿੱਥੇ ਅੱਜ ਵਧਾਈ ਦੇਣੀ ਚਾਹਾਂਗਾ ਸਰਦਾਰ ਗੁਰਪ੍ਰਸੰਨ ਸਿੰਘ ਜੀ।
ਬਹੁਤਾ ਸਮਾਂ ਨਹੀਂ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਕੱਲ੍ਹ ਹੀ ਗੱਲ ਹੋ ਰਹੀ ਸੀ ਤੁਹਾਡੇ ਇਸ ਨਗਰ ਦੇ ਸਰਪੰਚ ਸਰਦਾਰ ਬਲਜੀਤ ਸਿੰਘ ਦਾਸੂਵਾਲ ਨਾਲ। ਉਹਨਾਂ ਵੀ ਮੈਨੂੰ ਦੱਸਿਆ ਕਿ ਭੋਲੇ ਵੀਰ ਦਾ ਸੁਭਾਅ, ਸਰਦਾਰ ਬਲਦੇਵ ਸਿੰਘ।